10,000 ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਸ 'ਚੋਂ 7200 ਤੋਂ ਵੱਧ ਲੜਕੀਆਂ ਨੇ।
ਸਾਨੂੰ ਪਹਿਲਾਂ ਬਹੁਤ ਔਖਾ ਹੁੰਦਾ ਸੀ ਸਕੂਲ ਆਉਣਾ, ਸਾਡੇ ਪੇਰੈਂਟਸ ਛੱਡ ਕੇ ਜਾਂਦੇ ਸੀਗੇ ਜੇ ਉਹਨਾਂ ਨੂੰ ਵੀ ਬਹੁਤ ਤਕਲੀਫ ਆਉਂਦੀ ਸੀ ਜੀ, ਉਹਨਾਂ ਦਾ ਵੀ ਕੰਮ ਛੱਡਣਾ ਪੈਂਦਾ ਸੀ ਸਾਨੂੰ ਸਕੂਲ ਛੱਡਣ ਲਈ, ਸਾਨੂੰ ਬਹੁਤ ਮੁਸ਼ਕਲ ਆਉਂਦੀ ਸੀ। ਪਰ ਜਦੋਂ ਸਾਨੂੰ ਸਕੂਲ ਪੰਜਾਬ ਸਰਕਾਰ ਵੱਲੋਂ ਸਰਕਾਰੀ ਬੱਸ ਲੱਗੀ ਹੈ ਤਾਂ ਸਾਨੂੰ ਆਉਣਾ ਜਾਣਾ ਬਹੁਤ ਹੀ ਆਸਾਨ ਹੋ ਗਿਆ ਹੈ। ਸਾਨੂੰ ਪਿੰਡ ਤੋਂ ਸਾਡੇ ਘਰ ਮੂਹਰੋਂ ਹੀ ਸਾਨੂੰ ਲੈ ਕੇ ਜਾਂਦੇ ਹਨ ਅਤੇ ਉੱਥੇ ਹੀ ਛੱਡ ਕੇ ਆਉਂਦੇ ਹਨ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਪ੍ਰਾਈਵੇਟ ਸਕੂਲਾਂ ਵਾਂਗੂ ਸਰਕਾਰੀ ਬੱਸਾਂ ਲਾਈਆਂ ਨੇ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ।
ਅਸੀਂ ਪੰਜਾਬ ਸਰਕਾਰ ਦੇ ਇੱਕ ਨਿਵੇਕਲੇ ਉਪਰਾਲੇ ਲਈ ਬਹੁਤ ਹੀ ਧੰਨਵਾਦੀ ਹਾਂ, ਜਿਹਦੇ ਨਾਲ ਸਾਡੇ ਸਕੂਲ ਦੇ ਵਿੱਚ ਜਿਹੜੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਉਹਨਾਂ ਨੂੰ ਇੱਕ ਟਰਾਂਸਪੋਰਟ ਦੀ, ਬੱਸ ਸਰਵਿਸ ਦੀ ਸੁਵਿਧਾ ਮਿਲੀ ਆ।
200 ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ। ਮੈਂ ਮਿਲ ਕੇ ਆਇਆ ਬੱਚਿਆਂ ਨੂੰ, 20-20 ਕਿਲੋਮੀਟਰ ਤੋਂ, 18-18 ਕਿਲੋਮੀਟਰ ਤੋਂ ਬੱਚੇ ਆ ਰਹੇ ਨੇ।
ਵਧੀਆ ਫੈਸਲੇ ਲੈਂਦੀ ਪੰਜਾਬ ਸਰਕਾਰ, ਸਿੱਖਿਆ ਖੇਤਰ 'ਚ ਹੋਇਆ ਸਾਰਥਕ ਸੁਧਾਰ।